ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਲਵੋ, ਇਸ ਕੁਦਰਤ ਦਾ ਸਭ ਤੋਂ ਵੱਡਾ ਸੱਚ ਇਹੀ ਹੈ, ਕਰਮ ਤੋਂ ਕੋਈ ਨਹੀਂ ਭੱਜ ਸਕਦਾ। ਗੁਰੂ ਸਾਹਿਬ ਵੀ ਇਹੀ ਸਿੱਖਿਆ ਦਿੰਦੇ ਹਨ, ਜਿਹੜਾ ਕਰਮ ਕਰੇਗਾ, ਉਹੀ ਉਸ ਦਾ ਫਲ ਪਾਵੇਗਾ। ਕਈ ਲੋਕ ਸੋਚਦੇ ਹਨ ਕਿ ਉਹ ਚਲਾਕੀ, ਝੂਠ ਅਤੇ ਦਿਖਾਵੇ ਦੇ ਨਾਲ ਸਭ ਪਾ ਲੈਣਗੇ, ਪਰ ਉਹ ਭੁੱਲ ਜਾਂਦੇ ਹਨ ਕਿ ਗੁਰੂ ਦਾ ਅਨਿਆਂ ਕਦੇ ਵੀ ਗਲਤ ਨਹੀਂ ਹੁੰਦਾ। ਅੱਜ ਜੇਕਰ ਤੁਸੀਂ ਅਧਰਮ ਕੀਤਾ ਹੈ, ਤਾਂ ਕੱਲ੍ਹ ਉਹੀ ਤੇਰੇ ਸਾਹਮਣੇ ਆ ਕੇ ਖੜ੍ਹਾ ਹੋਵੇਗਾ ਅਤੇ ਤੈਨੂੰ ਦੋਗੁਣਾ ਹੋ ਕੇ ਮਿਲੇਗਾ। ਤੇ ਨਾਲ ਹੀ ਜੇਕਰ ਤੂੰ ਸੱਚੇ ਮਨ ਦੇ ਨਾਲ ਤੇ ਸੱਚੇ ਤਨ ਦੇ ਨਾਲ ਤਪ ਤੇ ਮਿਹਨਤ ਤੇ ਭਗਤੀ ਕੀਤੀ ਹੈ, ਤਾਂ ਫਿਰ ਭਲਾ ਸਾਰਾ ਸੰਸਾਰ ਤੈਨੂੰ ਸੁੱਟਣ ਦੇ ਉੱਤੇ ਲੱਗਾ ਹੋਵੇ, ਫਿਰ ਵੀ ਅੰਤ ਵਿੱਚ ਜਿੱਤ ਤੇਰੀ ਹੀ ਹੋਵੇਗੀ। ਇਹੀ ਕਾਰਨ ਹੈ ਕਿ ਸਾਧੂ ਸੰਤਾਂ ਨੇ ਹਜ਼ਾਰਾਂ ਸਾਲ ਤੱਕ ਤਪੱਸਿਆ ਕੀਤੀ ਹੈ, ਕਿਉਂਕਿ ਉਹ ਜਾਣਦੇ ਹਨ ਕਿ ਜਿਹੜਾ ਆਂਸੂਆਂ ਵਿੱਚ ਬੀਜਦਾ ਹੈ, ਉਹ ਆਪਣੀ ਕਿਸਮਤ ਨੂੰ ਚਮਕਾਉਂਦਾ ਹੈ। ਉਹ ਕੱਲ੍ਹ ਹੱਸੀ ਦੀ ਫਸਲ ਕੱਟਦਾ ਹੈ ਅਤੇ ਜਿਹੜਾ ਅੱਜ ਦੂਸਰਿਆਂ ਦੇ ਆਂਸੂ ਦਾ ਕਾਰਨ ਬਣਦਾ ਹੈ, ਉਹ ਕੱਲ੍ਹ ਜੀਵਨ ਵਿੱਚ ਅੰਧੇਰਾ ਬੀਜਦਾ ਹੈ। ਕਰਮਾਂ ਦਾ ਇਹ ਚੱਕਰ ਇਤਨਾ ਸਹੀ ਹੈ ਕਿ ਇਸ ਦਾ ਇੱਕ ਵੀ ਤਿਣਕਾ ਇੱਧਰ-ਉੱਧਰ ਨਹੀਂ ਹੁੰਦਾ। ਤਾਂ ਭਗਤ, ਤੂੰ ਘਬਰਾ ਨਾ। ਜੇਕਰ ਤੇਰਾ ਰਸਤਾ ਸਹੀ ਹੈ ਤੇ ਸੱਚਾ ਹੈ, ਤੇਰਾ ਦਿਲ ਨਿਰਮਲ ਹੈ, ਤੇਰੇ ਕਰਮ ਭਗਤੀ ਅਤੇ ਮਿਹਨਤ ਤੋਂ ਜਨਮੇ ਹਨ, ਤੇ ਤੂੰ ਪੱਕਾ ਜਿੱਤੇਂਗਾ। ਗੁਰੂ ਸਾਹਿਬ ਦਾ ਅਨਿਆਂ ਦੇਰੀ ਨਾਲ ਜ਼ਰੂਰ ਹੁੰਦਾ ਹੈ, ਪਰ ਬਹੁਤ ਵਧੀਆ ਤੇ ਬਹੁਤ ਚੰਗਾ ਹੁੰਦਾ ਹੈ। ਉਹ ਤੇਰੇ ਹਰ ਪ੍ਰਯਾਸ ਅਤੇ ਤਿਆਗ ਨੂੰ ਗਿਣਦੇ ਹਨ। ਯਾਦ ਰੱਖੋ, ਸੱਚ ਦਾ ਦੀਪਕ ਚਾਹੇ ਤੂਫਾਨ ਕਿਉਂ ਨਾ ਚੱਲੇ, ਪਰ ਬੁਝਦਾ ਕਦੀ ਨਹੀਂ। ਕਰਮ ਕਰ, ਨਿਰੰਤਰ ਕਰਮ, ਕਿਉਂਕਿ ਗੁਰੂ ਦੇ ਦਰਬਾਰ ਵਿੱਚ ਕੀਤੀ ਹੋਈ ਮਿਹਨਤ ਕਦੀ ਵੀ ਵਿਅਰਥ ਨਹੀਂ ਜਾਂਦੀ ਅਤੇ ਸੱਚ ਦੀ ਕਦੇ ਵੀ ਹਾਰ ਨਹੀਂ ਹੁੰਦੀ। ਸੱਚ ਹਮੇਸ਼ਾ ਜਿੱਤਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।